ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਮੇਰੀ ਵੀਡੀਓ ਦਾ ਵਿਸ਼ਾ ਕਿ ਪੋਸ਼ਣ ਟਰੈਕਰ ਤੇ ਅਸੀਂ ਕਿਵੇਂ ਪਤਾ ਕਰ ਸਕਦੇ ਹਾਂ ਕਿ ਸਾਡੇ ਜਿਹੜਾ ਬੱਚਾ ਹੈ ਉਹ ਲੋ weight 'ਚ ਆ ਰਿਹਾ। ਵੈਸੇ ਤਾਂ MPR report ਦੇ ਵਿੱਚ ਆ ਜਾਂਦਾ, ਪਰ MPR report ਜਿਹੜੀ ਉਹ ਅਗਲੇ ਮਹੀਨੇ ਸ਼ੋਅ ਹੁੰਦੀ ਹੈ। ਉਸ ਤੋਂ ਪਹਿਲਾਂ ਵੀ ਜਿਹੜਾ ਅਸੀਂ ਪਤਾ ਕਰ ਸਕਦੇ ਹਾਂ ਵੀ ਬੱਚਾ ਜਿਹੜਾ ਉਹ ਲੋ weight 'ਚ ਆ ਰਿਹਾ ਹੈ, ਤਾਂ ਸਾਡੀ ਉਹ ਰਿਪੋਰਟ ਕਿੱਥੇ ਚੈੱਕ ਹੁੰਦੀ ਹੈ, ਅੱਜ ਮੈਂ ਦੱਸੂੰਗੀ। ਸਭ ਤੋਂ ਪਹਿਲਾਂ ਤੁਸੀਂ ਮੇਨ ਹੋਮ ਪੇਜ ਤੇ ਦੇਖੋਗੇ, ਡੈਸ਼ਬੋਰਡ ਦੀ ਆਪਸ਼ਨ ਆਉਂਦੀ ਹੈ। ਇੱਕ ਡੈਸ਼ਬੋਰਡ ਦੀ ਆਪਸ਼ਨ ਇੱਥੇ ਆਉਂਦੀ ਹੈ, ਇੱਕ ਮੋਰ 'ਚ ਵੀ ਆ ਜਾਂਦੀ ਹੈ, ਠੀਕ ਹੈ। ਦੋਵਾਂ ਥਾਵਾਂ ਤੋਂ ਤੁਸੀਂ ਪਤਾ ਕਰ ਸਕਦੇ ਹੋ। ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਰਿਪੋਰਟ ਹੁੰਦੀ ਹੈ ਨਾ, ਇਹ 10 ਤਰੀਕ ਤੋਂ ਬਾਅਦ ਅਪਡੇਟ ਹੁੰਦੀ ਹੈ, ਕਿਉਂਕਿ 10 ਤਰੀਕ ਤੱਕ ਆਪਾਂ ਵੇਟ ਕਰਦੇ ਹਾਂ, ਉਸ ਤੋਂ ਬਾਅਦ ਵੇਟ ਜਿਹੜਾ ਅਪਡੇਟ ਹੁੰਦਾ ਹੈ, ਉਸ ਤੋਂ ਬਾਅਦ ਜਿਹੜੀ ਹੈ SAM ਤੇ ਅੰਡਰਵੇਟ ਚਿਲਡਰਨ ਦੀ ਰਿਪੋਰਟ ਆਉਂਦੀ ਹੈ। ਮਤਲਬ ਜੇ ਕੋਈ ਬੱਚਾ ਲੋ weight ਆ ਰਿਹਾ ਤਾਂ ਉਹਦੀ ਰਿਪੋਰਟ ਜਿਹੜੀ ਆ ਉਹ ਸਾਨੂੰ ਡੈਸ਼ਬੋਰਡ ਤੇ ਦਿਖਣ ਲੱਗ ਜਾਂਦੀ ਹੈ, ਠੀਕ ਹੈ। ਹੁਣ ਜਿਵੇਂ ਇੱਥੇ 55 ਬੱਚਿਆਂ ਦਾ ਮੈਜਰਮੈਂਟ ਹੋ ਚੁੱਕੀ ਹੈ, ਗਰੋਥ ਮੋਨੀਟਰਿੰਗ ਹੋ ਚੁੱਕੀ ਹੈ, ਮਤਲਬ ਵੇਟ ਕਰ ਲਿਆ ਆਪਾਂ, ਹੈ ਨਾ। ਤਾਂ ਇਹ ਇੱਥੇ ਤੁਸੀਂ ਦੇਖ ਸਕਦੇ ਹੋ ਕਰੰਟ ਮੰਥ, ਕਰੰਟ ਮੰਥ ਮਤਲਬ ਹੋਣ ਵਾਲਾ ਮਹੀਨਾ। ਇਸ ਮਹੀਨੇ 'ਚ ਕੋਈ ਬੱਚਾ ਜੇਕਰ SAM ਦੇ ਵਿੱਚ ਆ ਰਿਹਾ ਜਾਂ ਲੋ ਬਰਥ weight ਹੋਇਆ ਆ, ਠੀਕ ਹੈ, ਤੇ ਜਾਂ ਅੰਡਰਵੇਟ ਚਿਲਡਰਨ ਆ, ਉਹਦੀ ਰਿਪੋਰਟ ਇੱਥੇ ਆ ਜੂਗੀ। ਜਿਵੇਂ ਹੁਣ ਮੇਰੇ ਇੱਕ ਆ ਬੱਚਾ ਆ ਰਿਹਾ ਹੈਗਾ, ਇਹਦਾ ਬਰਥ ਟਾਈਮ weight ਘੱਟ ਸੀਗਾ, ਤਾਂ ਇਹ ਅੰਡਰਵੇਟ 'ਚ ਹੀ ਆ ਰਿਹਾ ਬੱਚਾ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਬੱਚੇ ਦੀ ਇੱਥੇ ਸਾਨੂੰ ਰਿਪੋਰਟ ਆ ਰਹੀ ਹੈ। ਮੀਨਸ ਜੇਕਰ ਤੁਹਾਡੇ ਵੀ ਜਿਹੜਾ ਤੁਸੀਂ ਚੈੱਕ ਕਰਨਾ ਚਾਹੋ ਵੀ ਕਿਹੜੇ ਬੱਚੇ ਆ ਜਿਹੜੇ ਅੰਡਰਵੇਟ ਆ, ਤੁਸੀਂ ਉਹਨਾਂ ਦਾ ਜ਼ਿਆਦਾ ਖਿਆਲ ਰੱਖਣਾ ਆ, ਤਾਂ ਉਹ ਬੱਚੇ ਜਿਹੜੇ ਇੱਥੇ ਸ਼ੋਅ ਹੁੰਦੇ ਆ ਡੈਸ਼ਬੋਰਡ ਤੇ। ਗਰੋਥ ਮੋਨੀਟਰਿੰਗ ਵਾਲਾ ਜਿਹੜਾ ਕਾਲਮ ਹੈ, ਆਪਸ਼ਨ ਹੈ, ਇਹਦੇ ਨੀਚੇ ਜਿਹੜੀ ਹੈ SAM ਤੇ ਅੰਡਰਵੇਟ ਚਿਲਡਰਨ ਦੀ ਆਪਸ਼ਨ ਆਉਂਦੀ ਹੈ, ਠੀਕ ਹੈ। ਇੱਥੇ ਵਿਊ, ਜਿੱਥੇ ਬਲੂ ਕਲਰ ਦਾ ਵਿਊ ਲਿਖਿਆ, ਇੱਥੇ ਤੁਸੀਂ ਓਕੇ ਕਰਕੇ ਇਹਨੂੰ ਕੱਢ ਸਕਦੇ ਹੋ, ਠੀਕ ਹੈ। ਜਿਹੜੇ SAM ਚਿਲਡਰਨ ਆ ਉਹ ਇੱਥੇ ਆਉਣਗੇ, ਅੰਡਰਵੇਟ ਚਿਲਡਰਨ ਇੱਥੇ ਆਉਣਗੇ, ਠੀਕ ਹੈ। SAM ਦੀ ਰਿਪੋਰਟ ਪਹਿਲੇ ਨੰਬਰ ਤੇ। ਇਹ ਮੇਰਾ ਕੋਈ ਬੱਚਾ ਨਹੀਂ SAM 'ਚ, ਅੰਡਰਵੇਟ 'ਚ ਇੱਕ ਬੱਚਾ ਹੈ, ਕਿਉਂਕਿ ਇਹ ਲੋ weight birth ਸੀਗਾ, ਇਸ ਕਰਕੇ ਬੱਚਾ ਆ ਰਿਹਾ। ਤੁਸੀਂ ਵੀ ਆਪਣੇ ਸਾਰੇ ਬੱਚੇ ਜਿਹੜੇ ਉਹ ਚੈੱਕ ਕਰ ਸਕਦੇ ਹੋ ਵੀ ਉਹਨਾਂ ਦੀ ਕੀ ਗਰੋਥ ਮੋਨੀਟਰਿੰਗ ਕਿਵੇਂ ਆ, ਉਹਨਾਂ ਦਾ weight ਕਿਵੇਂ ਜਾ ਰਿਹਾ, ਰਿਪੋਰਟ ਕਿਵੇਂ ਜਾ ਰਹੀ ਹੈ, ਠੀਕ ਹੈ। ਸੋ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਕੁੜੀਆਂ ਤੱਕ ਇਹਨਾਂ ਵੀਡੀਓਜ਼ ਨੂੰ ਪਹੁੰਚਾਓ, ਤਾਂ ਕਿ ਮੈਂ ਹੋਰ ਵਧੀਆ ਤਰੀਕੇ ਨਾਲ ਵੀਡੀਓ ਬਣਾ ਸਕਾਂ ਤੇ ਤੁਹਾਡੀ ਮਦਦ ਕਰ ਸਕਾਂ। ਧੰਨਵਾਦ।